ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ Agriculture Information ਚੈਨਲ ਦੇ ਵਿੱਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੁਹਾਡੇ ਨਾਲ ਜਿਹੜੀ ਖੇਤੀਬਾੜੀ ਸੰਬੰਧੀ ਨਵੀਂ ਨਵੀਂ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਬੇਨਤੀ ਆ ਕਿ ਜਿਹੜਾ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀਰ ਨਵੇਂ ਆ, ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਇਹ ਜਿਹੜੀ ਹੈਗੀ ਹੈ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਓ। ਇਹਦੇ ਵਿੱਚ ਆਪਾਂ ਜਿਵੇਂ ਹੁਣ ਜਿਹੜੀ ਕਣਕ ਦੀ ਫਸਲ ਆ, ਉਹ ਪੱਕ ਕੇ ਤਿਆਰ ਆ ਤੇ ਇਹਦੀ ਵਾਢੀ ਤਕਰੀਬਨ ਵਿਰਲੀ ਵਿਰਲੀ ਸ਼ੁਰੂ ਹੋ ਗਈ ਆ। 20 ਕੁ ਤਰੀਕ ਦੇ ਨੇੜੇ ਤੇੜੇ ਜਿਹੜੀ ਹੈਗੀ ਪੂਰੀ ਤੇਜ਼ੀ ਨਾਲ ਵਾਢੀ ਸ਼ੁਰੂ ਹੋ ਜਾਊਗੀ। ਇਹ ਤੋਂ ਬਾਅਦ ਜਿਹੜਾ ਹੈਗਾ ਮੇਨ ਫਸਲ ਆ ਝੋਨੇ ਦੀ, ਜਿਹੜੀ ਪੰਜਾਬ ਦੇ ਵਿੱਚ ਲੱਗਦੀ ਹੈਗੀ ਹੈ। ਸੋ ਝੋਨੇ ਬਾਰੇ ਜਿਹੜੀ ਆਪਾਂ ਜਾਣਕਾਰੀ ਹੈ ਵੱਖ-ਵੱਖ ਵੀਡੀਓਜ਼ ਰਾਹੀਂ ਸਾਂਝੀ ਕਰਦੇ ਰਹਾਂਗੇ। ਸਭ ਤੋਂ ਪਹਿਲਾਂ ਤਾਂ ਇਹ ਆ ਵੀ ਝੋਨਾ ਕਿਸਾਨ ਵੀਰ ਪੁੱਛ ਰਹੇ ਵੀ ਕਿਹੜੀ ਕਿਸਮ ਲਾਈਏ, ਕਿਸਮ ਦੀ ਚੋਣ ਆਪਾਂ ਕਿਸ ਤਰ੍ਹਾਂ ਕਰੀਏ। ਸੋ ਉਹ 'ਚ ਕਿਸਾਨ ਵੀਰੋ ਕਈ ਪੱਖ ਹੈਗੇ ਆ। ਇਹ ਨਹੀਂ ਹੈਗਾ ਵੀ ਆਪਾਂ ਇਹ ਦੇਖ ਲਈਏ ਵੀ ਪਿਛਲੀ ਵਾਰ ਉਹ ਫਲਾਨੇ ਨੇ ਆਹ ਵੈਰਾਈਟੀ ਲਾਈ ਸੀ, ਉਹ ਚੰਗਾ ਝਾੜ ਨਿਕਲਿਆ। ਇਹਦੇ ਪਿੱਛੇ ਕਈ ਪੱਖ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਵੀ ਤੁਸੀਂ ਇਹ ਝੋਨੇ ਤੋਂ ਬਾਅਦ ਫਸਲ ਕਿਹੜੀ ਲੈਣੀ ਆ, ਜਾਂ ਤੁਸੀਂ ਜਿਹੜੀ ਹੁਣ ਫਸਲ ਕਿਹੜੀ ਵੱਢੀ ਆ, ਤੁਸੀਂ ਆਲੂ ਪੱਟੇ ਆ ਜਾਂ ਕਣਕ ਵੱਢੀ ਆ। ਵੀ ਜਿਹੜੀ ਝੋਨੇ ਤੋਂ ਬਾਅਦ ਤੁਸੀਂ ਆਲੂ ਲਾਉਣੇ ਆ ਜਾਂ ਤੁਸੀਂ ਕਣਕ ਲਾਉਣੀ ਆ ਜਾਂ ਤੁਸੀਂ ਕੋਈ ਛੋਲੇ ਵਗੈਰਾ ਜਾਂ ਕੋਈ ਹੋਰ ਫਸਲ ਲਾਉਣੀ ਆ, ਉਹ ਹਿਸਾਬ ਨਾਲ ਤੁਹਾਨੂੰ ਜਿਹੜਾ ਹੈਗਾ ਦੇਖਣਾ ਪਊਗਾ ਕਿਹੜੀ ਵੈਰਾਈਟੀ ਦੀ ਚੋਣ ਕਰਨੀ। ਕਿਉਂਕਿ ਜਿਵੇਂ ਆਲੂਆਂ ਦੀ ਫਸਲ ਆ, ਜਿਹੜੇ ਕਿਸਾਨ ਵੀਰ ਆਲੂ ਲਾਉਂਦੇ ਉਹਨਾਂ ਨੂੰ ਜਿਹੜਾ ਹੈਗਾ ਝੋਨੇ ਦੀ ਵਾਢੀ ਤੋਂ ਬਾਅਦ ਬਿਲਕੁਲ ਸਾਫ਼ ਵਾਹਣ ਚਾਹੀਦਾ ਹੈਗਾ। ਜਿਵੇਂ ਤੁਹਾਨੂੰ ਪਤਾ ਪਿੱਛੇ ਵੀ ਜਿਹੜੀਆਂ ਹੈਗੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਪਰਾਲੀ ਨੂੰ, ਝੋਨੇ ਦੀ ਪਰਾਲੀ ਦੇ ਕਣਕ ਨੂੰ ਸਾੜਨ 'ਤੇ, ਜਿਹੜੀ ਨਾੜ ਸਾੜਨ 'ਤੇ ਪੂਰਨ ਪਾਬੰਦੀ ਹੈ। ਸੋ ਉਹਦੇ ਹਿਸਾਬ ਨਾਲ ਆਪਾਂ ਨੂੰ ਵੈਰਾਈਟੀ ਦੀ ਚੋਣ ਕਰਦੇ ਸਮੇਂ ਖਿਆਲ ਰੱਖਣਾ ਪਊਗਾ ਕਿ ਘੱਟ ਸਮੇਂ ਵਾਲੀ ਵੈਰਾਈਟੀ ਹੋਵੇ, ਜਿਹਦਾ ਪਰਾਲ ਘੱਟ ਬਣੇ। ਕਿਉਂਕਿ ਜਿਹੜੀ ਹੈਗੀ ਜ਼ਿਆਦਾ ਪਿੱਛੇ ਵੀ ਜਿਹੜੀ ਕਿਸਾਨ ਵੀਰਾਂ ਨੇ ਕੋਈ ਪੂਸਾ 44 ਜਾਂ ਡੋਗਰ ਪੂਸਾ, ਜਾਣੀ ਨੋਨ ਰਿਕਮੈਂਡਡ ਇਹ ਵੈਰਾਈਟੀਆਂ ਹੈਗੀਆਂ, ਉਹਦੇ ਵਿੱਚ ਪਰਾਲ ਵੀ ਜ਼ਿਆਦਾ ਬਣਦਾ ਅਤੇ ਇਹਦੇ ਵਿੱਚ ਜਿਹੜੀ ਹੈਗੀ ਆ ਸਮਾਂ ਵੀ ਇਹ ਜ਼ਿਆਦਾ ਲੈਂਦੀਆਂ। ਉਹਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਅਗਲੀ ਫਸਲ ਦੀ ਬਿਜਾਈ 'ਚ ਸਮੱਸਿਆ ਆਉਂਦੀ ਹੈਗੀ ਆ। ਦੂਜਾ ਹੈ ਆਪਣੀ ਮਿੱਟੀ ਕਿਸ ਤਰ੍ਹਾਂ ਦੀ ਹੈ, ਮਿੱਟੀ ਦੇ ਵਿੱਚ ਸ਼ੋਰਾਪਣ ਹੈ ਜਾਂ ਕੋਈ ਹੈਗਾ ਤੇਜ਼ਾਬੀਪਣ ਹੈ, ਪੀਐਚ ਕਿਸ ਤਰ੍ਹਾਂ ਦੀ। ਵੈਸੇ ਤਾਂ ਜਿਹੜੀ ਹੈਗੀ ਹੈ ਝੋਨੇ ਦੀ ਫਸਲ ਆ ਜਿਹੜੀ ਉਹ 5 ਤੋਂ ਲੈ ਕੇ 9 ਪੀਐਚ ਮਤਲਬ ਵਾਈਡ ਰੇਂਜ ਦੇ ਵਿੱਚ ਇਹ ਹੋ ਜਾਂਦੀ ਹੈਗੀ, ਕੋਈ ਸਮੱਸਿਆ ਨਹੀਂ ਹੈਗੀ। ਪਰ ਫਿਰ ਵੀ ਜਿਹੜੀ ਕਿਸਮ ਦੀ ਚੋਣ ਕਰਦੇ ਸਮੇਂ ਆਪਾਂ ਨੂੰ ਖਿਆਲ ਰੱਖਣਾ ਪਊ, ਕਿਉਂਕਿ ਜਿਹੜੀ PR 127 variety ਜਿਹੜੀ ਪਿਛਲੇ ਸਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਦਿੱਤੀ ਗਈ, ਉਹ 'ਚ ਸਪੈਸ਼ਲੀ ਉਹਨਾਂ ਨੇ ਯੂਨੀਵਰਸਿਟੀ ਨੇ ਕਿਹਾ ਕਿ ਇਹਨੂੰ ਜਿਹੜਾ ਹੈਗਾ ਜਿੱਥੇ ਜਿਹੜੀਆਂ ਮਾੜੀਆਂ ਜ਼ਮੀਨਾਂ ਜਾਂ ਮਾੜਾ ਪਾਣੀ ਆ, ਉੱਥੇ ਜਿਹੜਾ ਇਹਨੂੰ ਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਸੋ ਤੀਜਾ ਹੈਗਾ ਆਪਣਾ ਜਿਹੜਾ ਹੈਗਾ ਆਪਣੀ ਪਾਣੀ ਦੀ ਕਿਸਮ ਕਿਸ ਤਰ੍ਹਾਂ ਦੀ ਹੈ, ਪਾਣੀ ਮਾੜਾ ਜਾਂ ਚੰਗਾ, ਉਹਦੇ ਹਿਸਾਬ ਨਾਲ ਜਿਹੜੀ ਆਪਾਂ ਨੂੰ ਜਿਹੜੀ ਹੈਗੀ ਹੈ ਕਿਸਮ ਦੀ ਚੋਣ 'ਚ ਖਿਆਲ ਰੱਖਣਾ ਪਊਗਾ, ਕਿਉਂਕਿ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਸੂਖਮ ਹੁੰਦੀਆਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਮੁਕਾਬਲੇ। ਇਸ ਤੋਂ ਬਾਅਦ ਹੈ ਕਿਸਾਨ ਵੀਰੋ ਕਿ ਆਪਾਂ ਇਹ ਬੀਜ ਖਰੀਦਣਾ ਕਿੱਥੋਂ ਆ, ਜਿਹੜਾ ਮੇਨ ਹੈਗਾ।
ਕਿਉਂਕਿ ਕਿਸਾਨ ਵੀਰ ਆ, ਕਿਉਂਕਿ ਜੇ ਹੁਣ ਜਦੋਂ ਮਸ਼ਹੂਰੀਆਂ ਆਉਣਗੀਆਂ, ਜਿਵੇਂ ਹੁਣ ਝੋਨੇ ਦਾ ਸੀਜ਼ਨ ਚੱਲਣਾ ਵੀ ਆਹ ਝੋਨੇ ਦੀ ਇੰਨੀ ਜਿਹੜਾ ਝਾੜ ਨਿਕਲੂਗਾ, ਇਹਦਾ ਇੰਨਾ ਨਿਕਲੂਗਾ, 35-40 ਕੁਇੰਟਲ ਤੋਂ ਘੱਟ ਕੋਈ ਨਹੀਂ ਦੱਸਦਾ ਹੈਗਾ। ਹਾਲਾਂਕਿ ਜਿਹੜੀਆਂ ਹੈਗੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਵੀ ਜਿਹੜੀਆਂ ਹੈਗੀਆਂ ਕਿਸਮਾਂ ਦੀ ਜਦੋਂ ਝਾੜ ਦੱਸਿਆ ਜਾਂਦਾ, ਐਕਚੁਅਲ ਦੇ ਵਿੱਚ ਜਦੋਂ ਟਰਾਇਲ ਲਾਏ ਜਾਂਦੇ ਆ ਤਾਂ ਉਹਦੀ ਜਿਹੜੀ ਹੈਗੀ ਜੈਨੇਟਿਕ ਪੋਟੈਂਸ਼ੀਅਲ ਆ ਜਿਹੜਾ ਉਹ ਫਸਲ ਦਾ ਹਜੇ ਤੱਕ ਮਤਲਬ ਝੋਨੇ ਦੇ ਵਿੱਚ ਜਿਹੜੇ ਜੀਨਸ ਹੈਗੇ ਆ, ਇੰਨਾ ਉਹਦਾ ਜੈਨੇਟਿਕ ਪੋਟੈਂਸ਼ੀਅਲ ਹੈ ਨਹੀਂ ਗਾ ਕਿ ਉਹ 40 ਕੁਇੰਟਲ 45 ਕੁਇੰਟਲ ਜਿਹੜਾ ਝਾੜ ਆ, ਠੀਕ ਆ ਫਾਰਮਰ ਫੀਲਡ 'ਤੇ ਕਈ ਵਾਰ ਨਿਕਲ ਆਉਂਦਾ ਹੈਗਾ 35-40 ਕੁਇੰਟਲ ਤੱਕ, ਪਰ ਇੰਨਾ ਜ਼ਿਆਦਾ ਜਿਹੜਾ ਗੁੰਮਰਾਹ ਹੋਣ ਦੀ ਵੀ ਲੋੜ ਨਹੀਂ ਹੈਗੀ ਕਿਸਾਨ ਵੀਰੋ। ਜਿੱਥੋਂ ਤੁਸੀਂ ਬੀਜ ਲੈਣਾ ਪਹਿਲਾਂ ਤਾਂ ਉਹ ਦੇਖੋ ਵੀ ਉਹ ਸਰੋਤ ਕਿਵੇਂ ਆ, ਪਿਛਲੇ ਉਹਦਾ ਹਿਸਟਰੀ ਕਿਸ ਤਰ੍ਹਾਂ ਦੀ ਆ, ਪਿੱਛੇ ਕੋਈ ਉਹਨਾਂ ਨੇ ਕੋਈ ਆਪਣਾ ਕਿਸੇ ਨਾਲ ਕੋਈ ਠੱਗੀ ਠੋਰੀ ਜਾਂ ਹੋਰ ਕੰਮ ਤਾਂ ਨਹੀਂ ਕੀਤਾ। ਦੂਜੀ ਨੰਬਰ 'ਤੇ ਜਿਹੜਾ ਤੁਸੀਂ ਬੀਜ ਲੈਣਾ, ਚਾਹੇ ਉਹ ਝੋਨੇ ਦਾ ਚਾਹੇ ਹੋਰ ਵੀ ਹੈਗਾ, ਕੋਈ ਫਸਲ ਦਾ ਲੈਣਾ, ਸਬਜ਼ੀਆਂ ਦਾ ਲੈਣਾ, ਇਹ ਤਾਂ ਮੈਂ ਸਾਰਾ ਹੀ ਤੁਹਾਨੂੰ ਕਹੂੰਗਾ ਅਗਲੇ ਤੋਂ ਤੁਸੀਂ ਪੱਕਾ ਬਿੱਲ ਜ਼ਰੂਰ ਲਓ ਦੁਕਾਨਦਾਰ ਤੋਂ, ਜਿਹਦੇ ਉੱਤੇ ਬੀਜ ਦਾ ਨਾਂ, ਫਸਲ ਦਾ ਨਾਂ, ਬੀਜ ਦੀ ਕਿਸਮ, ਉਹਦਾ ਲੋਟ ਨੰਬਰ ਇਹ ਲਿਖਿਆ ਹੋਣਾ ਚਾਹੀਦਾ। ਜੇ ਉਹਦੇ ਵਿੱਚ ਡਿਟੇਲ ਲਿਖੀ ਹੋਊਗੀ, ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਦਾ ਬੀਜ ਸਬਜ਼ੀਆਂ ਵਗੈਰਾ ਦਾ ਆਉਂਦਾ ਜਾਂ ਫੋਡਰ ਵਗੈਰਾ ਦਾ ਆਉਂਦਾ, ਉਹਦੇ ਵਿੱਚ ਕਈਆਂ ਦੇ ਵਿੱਚ ਬੈਚ ਨੰਬਰ ਵੀ ਆਉਂਦਾ, ਲੋਟ ਨੰਬਰ ਤਾਂ ਹੁੰਦਾ ਹੀ ਹੁੰਦਾ ਹੈਗਾ। ਸੋ ਜਿਹੜਾ ਪੱਕਾ ਬਿੱਲ ਆ ਇਹ ਜ਼ਰੂਰੀ ਆ, ਇਹ ਤੁਹਾਡੀ ਇੱਕ ਭਰੋਸੇਯੋਗਤਾ ਦਾ ਜਿਹੜਾ ਹੈਗਾ 90% ਜਿਹੜਾ ਤੁਹਾਨੂੰ ਕਵਰ ਕਰ ਜਾਂਦਾ, ਕਿ ਤੁਹਾਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਇਹ ਜਿਹੜੀ ਸਾਨੂੰ ਜਦੋਂ ਪੱਕਾ ਬਿੱਲ ਤੁਹਾਨੂੰ ਦੁਕਾਨਦਾਰ ਦਊਗਾ ਤਾਂ ਉਹ ਤੁਹਾਡੇ ਨਾਲ ਜਿਹੜੀ ਹੈਗੀ ਠੱਗੀ ਠੋਰੀ ਕਰਨ ਦਾ ਚਾਂਸ ਘੱਟ ਹੋਊ, ਕਿਉਂਕਿ ਜੇ ਕੱਲ੍ਹ ਨੂੰ ਤੁਹਾਡਾ ਨੁਕਸਾਨ ਵੀ ਹੁੰਦਾ ਤਾਂ ਪੱਕਾ ਬਿੱਲ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਉਹ ਜਿਹੜਾ ਹੈਗਾ ਕਲੇਮ ਚਾਹੇ ਕੰਜ਼ਿਊਮਰ ਕੋਰਟ 'ਚ ਜਾਂ ਜਿਹੜਾ ਹੈਗਾ ਵਿਭਾਗ ਕੋਲੇ ਜਾ ਕੇ ਜਿਹੜਾ ਤੁਸੀਂ ਆਪਦਾ ਜਿਹੜਾ ਹੈਗਾ ਕਲੇਮ ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਦੋਂ ਤੁਸੀਂ ਝੋਨੇ ਦਾ ਬੀਜ ਲੈ ਕੇ ਉਹਦੀ ਬਿਜਾਈ ਕਰਨੀ ਹੈ, ਜਿਹੜੀ 90% ਕਿਸਾਨ ਵੀਰ ਆ ਉਹ ਬੀਜ ਦੀ ਸੋਧ ਨਹੀਂ ਕਰਦੇ ਹੈਗੇ। ਸੋ ਸੋਧ ਵਾਸਤੇ ਵੀ ਵੱਖਰੀ ਵੀਡੀਓ ਪਾਵਾਂਗੇ, ਬੀਜ ਨੂੰ ਜਿਹੜਾ ਸੋਧ ਕੇ ਬੀਜਣ ਦੀ ਕੋਸ਼ਿਸ਼ ਕਰਨੀ ਹੈਗੀ ਹੈ। ਅਤੇ ਇੱਕ ਜਦੋਂ ਝੋਨੇ ਦੀ ਤੁਸੀਂ ਬਿਜਾਈ ਕਰੋਗੇ ਕਿਸਾਨ ਵੀਰੋ, ਕੋਸ਼ਿਸ਼ ਕਰੋ ਕਿ ਜਿਹੜੀ ਅਗੇਤੀ ਬਿਜਾਈ ਤੋਂ ਬਚਣਾ ਚਾਹੀਦਾ ਆਪਾਂ ਨੂੰ। ਜੇ ਤੁਸੀਂ ਕਿਸਮ ਦੀ ਸਹੀ ਚੋਣ ਕਰਦੇ ਹੋ, ਮੀਡੀਅਮ ਜਾਂ ਘੱਟ ਸਮਾਂ ਵਾਲੀਆਂ ਕਿਸਮਾਂ ਹੀ ਆਪਾਂ ਨੂੰ ਚੁਣਨੀਆਂ ਚਾਹੀਦੀਆਂ, ਕਿਉਂਕਿ ਜਿਹੜੀ ਹੈਗੀ ਹੈ ਝੋਨੇ ਦੀ ਪਰਾਲੀ ਨੂੰ ਸਾਂਭਣ ਦੀ ਕਾਫੀ ਸਮੱਸਿਆ ਹੈਗੀ ਹੈ। ਅਤੇ ਜਿਹੜੀਆਂ ਕਿਸਮਾਂ ਅਪਰੂਵ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ, ਕੋਸ਼ਿਸ਼ ਕਰੋ ਕਿ ਉਹੀ ਕਿਸਮਾਂ ਬੀਜੀਆਂ ਜਾਣ। ਅਤੇ ਜਿਹੜੇ ਵੀ ਕਿਸਾਨ ਵੀਰਾਂ ਨਾਲ ਤਜਰਬੇ ਵੀ ਸ਼ੇਅਰ ਕਰੀਦੇ, ਆਪ ਵੀ ਦੇਖਿਆ ਹੈਗਾ ਕਿ ਜਦੋਂ ਆਪਾਂ ਝੋਨੇ ਨੂੰ ਲੇਟ ਸੀਜ਼ਨ 'ਚ ਲਾਉਂਦੇ ਹਾਂ ਤਾਂ ਉਹਦੇ ਵਿੱਚ ਸਮੱਸਿਆਵਾਂ ਘੱਟ ਆਉਂਦੀਆਂ, ਝਾੜ ਵਧੀਆ ਨਿਕਲਦਾ ਹੈਗਾ। ਐਤਕੀ ਵੀ ਤੁਸੀਂ ਦੇਖਿਆ ਸੀ ਕਈ ਕਿਸਮਾਂ ਹੈ, ਕਈਆਂ ਕਿਸਮਾਂ ਦੇ ਵਿੱਚ ਜਿਹੜਾ ਹੈਗਾ ਝਾੜ ਵਧੀਆ ਨਹੀਂ ਹੋਇਆ, ਇੱਕ ਫੀਲਡ 'ਚ ਵਧੀਆ ਨਹੀਂ ਹੋਇਆ, ਦੂਜੀ 'ਚ ਵਧੀਆ ਹੋ ਗਿਆ। PR 111 ਬਹੁਤ ਵਧੀਆ ਨਿਕਲਿਆ, ਕਿਉਂਕਿ ਜਿਹੜੀਆਂ ਹੈਗੀਆਂ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਉਹ ਵੱਢਿਆ ਗਿਆ। ਜਿਹੜੀ ਕਈ ਕਿਸਮਾਂ ਜਿਹੜੀਆਂ ਬਾਰਿਸ਼ ਦੇ ਵਿੱਚ ਆ ਗਈਆਂ, ਜੇ ਉਹ 5 ਦਿਨ ਪਹਿਲਾਂ ਲੱਗੀ ਸੀਗੀ ਉਹ ਬਾਰਿਸ਼ ਦੇ ਵਿੱਚ ਆ ਗਈ, ਜੇ ਥੋੜ੍ਹੀ ਜਿਹੀ ਲੇਟ ਲੱਗੀ ਸੀ ਉਹਦੀ ਪੋਲੀਨੇਸ਼ਨ ਜਾਂ ਫਲਾਵਰਿੰਗ ਟਾਈਮ ਸੀ ਉਹ ਬਾਰਿਸ਼ ਮਗਰੋਂ ਨਿਕਲ ਗਿਆ, ਉਹਨੇ ਇੱਕ ਥਾਂ 'ਤੇ ਝਾੜ ਵਧੀਆ ਨਹੀਂ ਦਿੱਤਾ, ਦੂਜੀ ਥਾਂ 'ਤੇ ਵਧੀਆ ਦਿੱਤਾ। ਸੋ ਜਿਹੜੀ ਕੋਸ਼ਿਸ਼ ਕਰੋ ਕਿ ਥੋੜ੍ਹਾ ਜਿਹਾ ਜਿਹੜਾ ਹੈਗਾ ਮਗਰ ਨੂੰ ਸ਼ਿਫਟ ਕਰਕੇ 5-10 ਦਿਨ ਜਿਹੜਾ ਲੇਟ ਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਜਿਹੜੀ ਹੈਗੀ ਸਿਫਾਰਸ਼ ਸਮੇਂ ਦੇ ਅਨੁਸਾਰ ਹੀ। ਸੋ ਜੇ ਕੋਈ ਹੋਰ ਸਵਾਲ ਹੋਵੇ ਤਾਂ ਥੱਲੇ ਕਮੈਂਟਾਂ ਦੇ ਵਿੱਚ ਦੱਸਿਓ। ਵੈਰਾਈਟੀ ਵਾਈਜ਼ ਆ ਜਿਹੜੀ ਜਾਣਕਾਰੀ ਉਹ ਵੱਖ-ਵੱਖ ਵੀਡੀਓ 'ਚ ਆਪਾਂ ਕੱਲ੍ਹ ਤੋਂ ਜਿਹੜਾ ਸ਼ੁਰੂ ਕਰਾਂਗੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਆ ਕਰੋ ਅਤੇ ਜਿਹੜਾ ਆਪਣਾ ਚੈਨਲ ਆ ਜ਼ਰੂਰ ਸਬਸਕ੍ਰਾਈਬ ਕਰ ਲਓ। ਅੱਗੇ ਹੋਰ ਕਿਸਾਨ ਵੀਰਾਂ ਨਾਲ ਵੀ ਜਿਹੜੀ ਜਾਣਕਾਰੀ ਸਾਂਝੀ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।